Bikram Singh Majithia ਤੇ ਥਾਰ ਵਾਲੀ ਨੂੰ ਲੈ ਕੇ ਬਹੁਤ ਵੱਡੀ ਖਬਰ ਆ ਗਈ ਹੈ। ਪੰਜਾਬ ਦੇ ਅੰਦਰ ਇਸ ਖਬਰ ਨੇ ਤਰਥੱਲੀ ਮਚਾ ਕੇ ਰੱਖ ਦਿੱਤੀ ਹੈ, ਕਿਉਂਕਿ Bikram Singh Majithia, ਉਹਨਾਂ ਦੇ ਉੱਤੇ ਮੈਂ ਸਵੇਰ ਇੱਕ ਵੀਡੀਓ ਪਾ ਚੁੱਕਿਆ, ਜਿਹਦੇ ਵਿੱਚ ਮੈਂ ਕਿਹਾ ਸੀ ਕਿ ਵਿਜੀਲੈਂਸ ਅੱਜ ਚਲਾਨ ਪੇਸ਼ ਕਰ ਸਕਦੀ ਹੈ ਤੇ ਮਜੀਠੀਆ ਨੂੰ ਸਜ਼ਾ ਹੋ ਸਕਦੀ ਹੈ, ਕਿਉਂਕਿ ਮਾਮਲਾ ਬੜਾ ਗੰਭੀਰ ਹੋ ਚੁੱਕਿਆ ਸੀ। ਔਰ ਦੂਜੇ ਪਾਸੇ ਜਿਹੜੀ ਕਾਂਸਟੇਬਲ Amandeep Kaur ਬਠਿੰਡੇ ਵਾਲੀ, ਯਾਨੀ ਥਾਰ ਵਾਲੀ ਬੀਬਾ ਫੜੀ ਜਾਂਦੀ ਹੈ ਬਠਿੰਡੇ ਦੇ ਵਿੱਚ, ਤਾਂ ਉਹਨੂੰ ਲੈ ਕੇ ਇੱਕ ਐਸੀ ਖਬਰ ਦੇਖਣ ਜਾ ਰਹੇ ਹੋ ਕਿ ਬਾਦਲਾਂ ਦੇ ਨਾਲ, ਯਾਨੀ ਸੁਖਬੀਰ ਦੇ ਨਾਲ ਜਾ ਕੇ ਉਹਦੇ ਲਿੰਕ ਜੁੜੇ ਨੇ। ਉਸ ਬੰਦੇ ਦੇ ਨਾਲ ਤਾਰਾਂ ਜੁੜਦੀਆਂ ਕਿਵੇਂ ਨੇ, ਅੱਜ ਤੁਹਾਨੂੰ ਪੂਰੀ ਖਬਰ, ਦੋਵੇਂ ਅਪਡੇਟਾਂ ਤੁਹਾਡੇ ਨਾਲ ਇੱਕ ਇੱਕ ਕਰਕੇ ਸਾਂਝੀ ਕਰਾਂਗੇ।
ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਨੇ ਹਾਂ ਤੁਸੀਂ ਬਿਲਕੁਲ ਵਧੀਆ ਹੋਵੋਗੇ, ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਇੱਥੇ ਜੀ ਬਿਕਰਮ ਮਜੀਠੀਆ ਨੂੰ ਅਦਾਲਤ ਤੋਂ ਲੱਭਿਆ ਵੱਡਾ ਝਟਕਾ ਤੇ ਨਾਲ ਇੱਥੇ Amandeep Kaur ਤੇ Sukhbir Badal ਦਾ ਇੱਥੇ ਕੀ ਤਾਲੁਕ ਹੈ ਬਿਕਰਮ ਮਜੀਠੀਏ ਨਾਲ? ਇਹਨਾਂ ਦੀਆਂ ਡੋਰਾਂ ਜਿਹੜੀਆਂ ਨੇ ਜਾ ਕੇ ਜੁੜਦੀਆਂ ਪਈਆਂ ਨੇ ਬਿਕਰਮ ਮਜੀਠੀਏ ਦੇ ਨਾਲ। ਬਹੁਤ ਅਹਿਮ ਕਿਸਮ ਦੀ ਗੱਲ ਆ, ਅੱਜ ਸ਼ੇਅਰ ਕਰਾਂਗੇ, ਨਾਲ ਗੱਲ ਕਰਾਂਗੇ ਵਿਜੀਲੈਂਸ ਚਲਾਨ ਦੀ, ਜਿਹਦੇ ਦੁਆਰਾ ਕਿਹਾ ਜਾਂਦਾ ਪਿਆ ਸੀ ਕਿ ਬਿਕਰਮ ਮਜੀਠੀਆ ਨੂੰ 10 ਸਾਲ ਕੈਦ ਦੀ ਸਜ਼ਾ ਹੋਣ ਚੱਲੀ ਏ। ਤੇ ਹਜੇ ਬਹੁਤ ਅਹਿਮ ਕਿਸਮ ਦੀ ਅਪਡੇਟ ਸ਼ੇਅਰ ਕਰਾਂਗੇ। ਪਹਿਲਾਂ ਵੀਡੀਓ ਵੇਖਣੇ ਆ, ਜਾਣਕਾਰੀ ਹਾਸਿਲ ਕਰਨੇ ਆ, ਫਿਰ ਇਹਦੇ ਤੇ ਮਜ਼ੀਦ ਚਰਚਾ ਕਰਾਂਗੇ। ਵੀਡੀਓ ਵੇਖਣ ਤੋਂ ਪਹਿਲਾਂ ਸਾਡੇ ਚੈਨਲ ਤੇ ਨਵੇਂ ਹੋ ਤੇ ਬੇਨਤੀ ਹੈ ਕਿ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨੂੰ ਕਲਿੱਕ ਕਰੋ। ਸੋ ਚਲਦੇ ਹਾਂ, ਵੇਖਦੇ ਹਾਂ ਵੀਡੀਓ, let's go.
ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ Bikram Singh Majithia ਤੇ ਥਾਰ ਵਾਲੀ ਨੂੰ ਲੈ ਕੇ ਬਹੁਤ ਵੱਡੀ ਖਬਰ ਆ ਗਈ ਹੈ। ਪੰਜਾਬ ਦੇ ਅੰਦਰ ਇਸ ਖਬਰ ਨੇ ਤਰਥੱਲੀ ਮਚਾ ਕੇ ਰੱਖ ਦਿੱਤੀ ਹੈ, ਕਿਉਂਕਿ Bikram Singh Majithia, ਉਹਨਾਂ ਦੇ ਉੱਤੇ ਮੈਂ ਸਵੇਰ ਇੱਕ ਵੀਡੀਓ ਪਾ ਚੁੱਕਿਆ, ਜਿਹਦੇ ਵਿੱਚ ਮੈਂ ਕਿਹਾ ਸੀ ਕਿ ਵਿਜੀਲੈਂਸ ਅੱਜ ਚਲਾਨ ਪੇਸ਼ ਕਰ ਸਕਦੀ ਹੈ ਤੇ ਮਜੀਠੀਆ ਨੂੰ ਸਜ਼ਾ ਹੋ ਸਕਦੀ ਹੈ, ਕਿਉਂਕਿ ਮਾਮਲਾ ਬੜਾ ਗੰਭੀਰ ਹੋ ਚੁੱਕਿਆ ਸੀ। ਔਰ ਦੂਜੇ ਪਾਸੇ ਜਿਹੜੀ ਕਾਂਸਟੇਬਲ Amandeep Kaur ਬਠਿੰਡੇ ਵਾਲੀ, ਯਾਨੀ ਥਾਰ ਵਾਲੀ ਬੀਬਾ ਫੜੀ ਜਾਂਦੀ ਹੈ ਬਠਿੰਡੇ ਦੇ ਵਿੱਚ, ਤਾਂ ਉਹਨੂੰ ਲੈ ਕੇ ਇੱਕ ਐਸੀ ਖਬਰ ਦੇਖਣ ਜਾ ਰਹੇ ਹੋ ਕਿ ਬਾਦਲਾਂ ਦੇ ਨਾਲ, ਯਾਨੀ ਸੁਖਬੀਰ ਦੇ ਨਾਲ ਜਾ ਕੇ ਉਹਦੇ ਲਿੰਕ ਜੁੜੇ ਨੇ। ਉਸ ਬੰਦੇ ਦੇ ਨਾਲ ਤਾਰਾਂ ਜੁੜਦੀਆਂ ਕਿਵੇਂ ਨੇ, ਅੱਜ ਤੁਹਾਨੂੰ ਪੂਰੀ ਖਬਰ, ਦੋਵੇਂ ਅਪਡੇਟਾਂ ਤੁਹਾਡੇ ਨਾਲ ਇੱਕ ਇੱਕ ਕਰਕੇ ਸਾਂਝੀ ਕਰਾਂਗੇ। ਪਹਿਲੀ ਖਬਰ ਜਿਹੜੀ ਥਾਰ ਵਾਲੀ ਬੀਬਾ ਨੂੰ ਲੈ ਕੇ ਹੈ, ਕਿਉਂਕਿ ਮਾਮਲਾ ਉਹਦੇ ਉੱਤੇ ਵੀ ਬਿਲਕੁਲ ਮਜੀਠੀਏ ਵਾਲਾ ਹੀ ਹੈ। ਉਹਨੂੰ ਵੀ ਵਿਜੀਲੈਂਸ ਨੇ ਚੱਕਿਆ ਔਰ ਚਿੱਟੇ ਦੇ ਇਲਜ਼ਾਮ ਲੱਗੇ, ਫਿਰ ਉਹਨੂੰ ਜ਼ਮਾਨਤ ਮਿਲ ਜਾਂਦੀ ਹੈ, ਫਿਰ ਤੋਂ ਦੁਬਾਰਾ ਫਿਰ ਚੱਕ ਲੈਂਦੀ ਹੈ ਵਿਜੀਲੈਂਸ। ਔਰ ਅੱਜ ਉਹੀ ਕਾਂਸਟੇਬਲ ਨੂੰ ਲੈ ਕੇ ਇੱਕ ਅਨੋਖਾ ਖੁਲਾਸਾ ਤੁਹਾਡੇ ਸਾਹਮਣੇ ਕਰਨ ਜਾ ਰਹੇ ਹਾਂ, ਕਿਉਂਕਿ ਇੱਕ ਪਾਸੇ ਕੋਰਟ ਬੰਨੀਓਂ ਬਹੁਤ ਵੱਡਾ ਝਟਕਾ, ਯਾਨੀ ਉਹਨੇ ਜ਼ਮਾਨਤ ਦੀ ਪਟੀਸ਼ਨ ਪਾਈ ਸੀ, ਉਹ ਰੱਦ ਕਰ ਦਿੱਤੀ ਗਈ ਆ, ਹੁਣ ਉਹਦੀ ਜ਼ਮਾਨਤ ਨਹੀਂ ਹੁੰਦੀ। ਪਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ, ਇਹਨਾਂ ਦੇ ਨਾਲ ਉਹਦੇ ਲਿੰਕ ਕਿਵੇਂ ਜੁੜ ਜਾਂਦੇ ਨੇ? ਬਹੁਤ ਸਾਰੀਆਂ ਥਿਉਰੀਆਂ ਪੰਜਾਬ ਦੇ ਅੰਦਰ ਪਹਿਲਾਂ ਵੀ ਆਈਆਂ, ਕਹਿੰਦੇ ਭਾਈ ਇਹਦੇ ਵੱਡੇ ਵੱਡੇ ਅਫਸਰਾਂ ਦੇ ਨਾਲ, IPS ਆਫੀਸਰਾਂ ਦੇ ਨਾਲ ਜਾਂ ਫਿਰ ਕਿਸੇ ਹੋਰ ਲੀਡਰਾਂ ਦੇ ਨਾਲ ਇਹਦੇ ਤਾਰ ਜੁੜੇ ਹੋ ਸਕਦੇ ਨੇ। ਪਰ ਜਿਹੜੀ ਗੱਲ ਸਾਹਮਣੇ ਆਈ ਆ, ਉਹ ਸੁਖਬੀਰ ਬਾਦਲ ਨੂੰ ਲੈ ਕੇ ਆ।
ਇਹ ਬਾਦਲ ਬੜਾ ਕੁਝ ਜਿਹੜਾ ਕਿ ਪੰਜਾਬ ਦੇ ਲੋਕਾਂ ਤੋਂ ਲੁਕੋ ਰਹੇ ਸੀ, ਕਿਉਂਕਿ ਪੰਜਾਬ ਦੇ ਲੋਕ ਜਾਣਨਾ ਚਾਹੁੰਦੇ ਨੇ ਕਿ ਅਸਲ ਦੇ ਵਿੱਚ ਕਹਾਣੀ ਕੀ ਹੈ। ਦਰਅਸਲ ਦੇ ਵਿੱਚ ਜਿੱਥੇ ਪ੍ਰਕਾਸ਼ ਸਿੰਘ ਬਾਦਲ ਦੇ ਸਹੁਰੇ ਨੇ ਚੱਕ ਫਤਿਹ ਸਿੰਘ ਵਾਲੇ, ਉੱਥੋਂ ਦੀ ਇਹ ਕਾਂਸਟੇਬਲ ਸੀ, ਤਾਂ ਉੱਥੇ ਜਿਹੜਾ ਸੁਖਬੀਰ ਸਿੰਘ ਬਾਦਲ ਦੇ ਨਾਲ ਹੁਣ ਤਾਰ ਜੁੜਦੇ ਕਿਵੇਂ ਨੇ, ਧਿਆਨ ਦੇ ਨਾਲ ਸੁਣਨ ਦੀ ਲੋੜ ਹੈ, ਕਿਉਂਕਿ ਇਹਦੀ ਮਾਂ ਉਹਨਾਂ ਦੇ ਘਰ ਦੇ ਵਿੱਚ ਕੰਮ ਕਰਿਆ ਕਰਦੀ ਸੀ, ਯਾਨੀ ਝਾੜੂ ਪੋਚਾ ਕਰਦੀ ਸੀ Amandeep Kaur ਕਾਂਸਟੇਬਲ ਦੀ ਮਾਂ, ਯਾਨੀ ਸੁਖਬੀਰ ਬਾਦਲ ਦੇ ਨਾਨਕਿਆਂ ਦੇ ਘਰੇ। ਤਾਂ ਉੱਥੋਂ ਉਹਨਾਂ ਨੇ ਆਪਣੀ ਕੁੜੀ ਦੇ ਲਈ ਸਿਫਾਰਿਸ਼ ਪਾ ਦਿੱਤੀ, ਕਹਿੰਦੀ ਮੇਰੀ ਕੁੜੀ ਨੂੰ ਕਿਤੇ ਨਾ ਕਿਤੇ ਭਰਤੀ ਕਰਵਾ ਦਿਓ, ਯਾਨੀ ਪੜ੍ਹੀ ਲਿਖੀ ਸੀਗੀ ਥੋੜਾ ਬਹੁਤਾ, ਚਲੋ ਉਹਨਾਂ ਨੇ ਸਿੱਧਾ ਡਾਇਰੈਕਟ ਯਾਨੀ ਪੁਲਿਸ ਦੇ ਵਿੱਚ ਇਸ ਮਹਿਕਮੇ ਦੇ ਅੰਦਰ ਯਾਨੀ ਭਰਤੀ ਕਰਵਾਇਆ। ਤਾਂ ਐਸੇ ਸੁਖਬੀਰ ਸਿੰਘ ਬਾਦਲ ਨੇ ਉਹਨਾਂ ਨੂੰ ਇੱਕ ਹਦਾਇਤ ਦਿੱਤੀ ਕਿ ਜੇਕਰ ਕੋਈ ਵੀ ਸਰਕਾਰ ਬਦਲਦੀ ਹੈ ਪਰ ਬੋਲੀ ਸਾਡੀ ਬੋਲਣੀ ਪੈਣੀ ਹੈ। ਹੁਣ ਸਰਕਾਰ ਡੇਗਣ ਦਾ ਕੰਮ ਕਰਨ ਜਾ ਰਹੀ ਸੀ ਇਹੀ Amandeep Kaur, ਔਰ ਦੂਜੇ ਪਾਸੇ ਪੰਜਾਬ ਦੀ ਪੁਲਿਸ ਦਾ ਨਾਮ ਖਰਾਬ ਕਰਨਾ ਚਾਹੁੰਦੀ ਸੀ ਤਾਂ ਕਿ ਹੁਣ ਦੀ ਮੌਜੂਦਾ ਸਰਕਾਰ ਦੇ ਉੱਤੇ ਇਹੀ ਸਵਾਲ ਉੱਠਣ ਕਿ ਭਾਈ ਮੌਜੂਦਾ ਸਰਕਾਰ ਦੇ ਅਫਸਰ ਮਾੜੇ ਨੇ ਜਾਂ ਫਿਰ ਇਹ ਸਰਕਾਰ ਮਾੜੀ ਹੈ। ਇਹ ਸੁਖਬੀਰ ਸਿੰਘ ਬਾਦਲ ਦੀ ਚਲਾਈ ਹੋਈ ਕਹਾਣੀ, ਜਿਹੜੇ ਉਹਨਾਂ ਨੇ ਕੰਡੇ ਬੀਜੇ ਸੀ ਉਹ ਚੁਗਣੇ ਪੈ ਰਹੇ ਨੇ। ਇੱਕ ਪਾਸੇ ਕਾਂਸਟੇਬਲ ਨੂੰ ਵੱਡਾ ਝਟਕਾ ਔਰ ਸੁਖਬੀਰ ਬਾਦਲ ਦੀ ਇਹੀ ਬੀਜੀ ਹੋਈ ਫਸਲ ਅੱਜ ਪੰਜਾਬ ਦੇ ਲੋਕਾਂ ਨੂੰ ਤਬਾਹ ਕਰਨ ਚੱਲੀ ਸੀ। ਤਾਂ ਮਾਨਯੋਗ ਹਾਈ ਕੋਰਟ ਬੰਨੀਓਂ ਉਸ ਨੂੰ ਬਹੁਤ ਵੱਡਾ ਝਟਕਾ ਮਿਲ ਗਿਆ, ਉਹਦੀ ਜ਼ਮਾਨਤ ਰੱਦ ਕਰ ਦਿੱਤੀ ਗਈ ਹੈ। ਬਿਲਕੁਲ ਮਜੀਠੀਏ ਦੀ ਤਰ੍ਹਾਂ ਉਹਨੂੰ ਵੀ ਜੇਲ੍ਹ ਦੇ ਅੰਦਰ ਧੱਕ ਦਿੱਤਾ ਗਿਆ ਔਰ ਸ਼ਿਕੰਜਾ ਕੱਸ ਦਿੱਤਾ ਗਿਆ। ਆ ਹੁਣ ਦੂਜੇ ਪਾਸੇ ਆ ਜਾਓ ਵੀ ਜਿਹੜਾ Bikram Singh Majithia, ਸਵੇਰ ਮੈਂ ਇੱਕ ਅਪਡੇਟ ਪਾਈ ਸੀ, ਸਾਡੇ ਲੋਕਾਂ ਨੂੰ ਲੱਗਿਆ ਕਿ ਨਹੀਂ ਇਹ ਖਬਰ ਨਹੀਂ ਹੋ ਸਕਦੀ ਇਸ ਤਰ੍ਹਾਂ, ਪਰ ਮੈਂ ਤੁਹਾਨੂੰ ਹੁਣ ਸੁਣਾਉਣਾ ਵੀ ਚਾਹੂੰਗਾ, ਕਿਉਂਕਿ ਪੰਜਾਬ ਦੇ ਅੰਦਰ ਇਸ ਖਬਰ ਨੇ ਤਰਥੱਲੀ ਮਚਾ ਦਿੱਤੀ ਹੈ ਕਿ Bikram Singh Majithia, ਅੱਗੋਂ Bikram Singh Majithia ਨੇ ਵੀ ਪਟੀਸ਼ਨਾਂ ਪਾ ਰੱਖੀਆਂ ਨੇ ਕਿ ਮੇਰੀ ਜ਼ਮਾਨਤ ਹੋ ਜਾਵੇ, ਪਰ ਅੱਗੋਂ ਮਿਲਿਆ ਕੀ ਹੈ Bikram Singh Majithia ਨੂੰ? ਸੁਣੋ ਜਰਾ ਧਿਆਨ ਦੇ ਨਾਲ, ਉਸ ਤੋਂ ਬਾਅਦ ਤੁਹਾਡੇ ਨਾਲ ਮੈਂ ਅਗਲੀ ਅਪਡੇਟ ਸਾਂਝੀ ਕਰੂੰਗਾ ਜਿਹੜੀ ਕਿ ਉਹਦੀ ਜੇਲ੍ਹ ਔਰ ਉਸ ਦੀ ਸਜ਼ਾ ਨੂੰ ਲੈ ਕੇ ਹੈ। ਸੁਣੋ।
ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ ਪੰਜਾਬ ਦੇ ਸਾਬਕਾ ਮੰਤਰੀ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ Bikram Singh Majithia ਦੀ ਜ਼ਮਾਨਤ ਪਟੀਸ਼ਨ ਤੇ ਅੱਜ ਮੋਹਾਲੀ ਅਦਾਲਤ ਦੇ ਵਿੱਚ ਸੁਣਵਾਈ ਹੋਵੇਗੀ। ਇਸ ਦੌਰਾਨ ਜੇਲ੍ਹ ਦੇ ਵਿੱਚ ਬੈਰਕ ਬਦਲਣ ਅਤੇ ਗਰਾਊਂਡ ਆਫ ਅਰੈਸਟ ਲਈ ਦਾਖਲ ਕੀਤੀ ਗਈ ਪਟੀਸ਼ਨ ਤੇ ਵੀ ਸਰਕਾਰ ਦੇ ਵੱਲੋਂ ਜਵਾਬ ਦਾਖਲ ਕੀਤਾ ਜਾਏਗਾ। ਉਹਨਾਂ ਨੂੰ ਵਿਜੀਲੈਂਸ ਬਿਊਰੋ ਨੇ 25 ਜੂਨ ਨੂੰ ਅੰਮ੍ਰਿਤਸਰ ਤੋਂ ਗ੍ਰਿਫਤਾਰ ਕੀਤਾ ਸੀ ਤੇ ਇਹ ਮੰਨਿਆ ਜਾ ਰਿਹਾ ਹੈ ਕਿ ਇਸ ਮਾਮਲੇ ਦੇ ਵਿੱਚ ਵਿਜੀਲੈਂਸ ਬਿਊਰੋ ਜਲਦੀ ਹੀ ਚਲਾਨ ਵੀ ਪੇਸ਼ ਕਰਨ ਦੀ ਤਿਆਰੀ ਦੇ ਵਿੱਚ ਹੈ, ਤਾਂ ਜੋ ਮਜੀਠੀਆ ਤੇ ਸ਼ਿਕੰਜਾ ਹੋਰ ਕੱਸਿਆ ਜਾ ਸਕੇ।
ਤਾਂ ਸੁਣ ਲਿਆ ਪੰਜਾਬ ਵਾਲੇ, ਸ਼ਿਕੰਜਾ ਮਜੀਠੀਏ ਤੇ ਕੱਸਿਆ ਜਾਣਾ। ਜਿਹੜੀ ਖਬਰ ਤੁਹਾਡੇ ਸਾਹਮਣੇ ਲਿਖੀ ਹੈ, ਜੇਕਰ ਸੱਚ ਨਾ ਨਿਕਲੀ ਤਾਂ ਜੋ ਮਰਜ਼ੀ ਕਮੈਂਟਾਂ ਦੇ ਵਿੱਚ ਲਿਖ ਦਿਓ, ਕਿਉਂਕਿ Bikram Singh Majithia 10 ਸਾਲ ਦੇ ਲਈ ਪੱਕਾ ਜੇਲ੍ਹ ਦੇ ਅੰਦਰ ਜਾ ਰਹੇ ਨੇ।
ਕਿਉਂਕਿ ਇਹਨਾਂ ਦੇ ਜਿਹੜੇ ਵਕੀਲ ਨੇ, ਸਰਕਾਰੀ ਵਕੀਲਾਂ ਦੀ ਗੱਲ ਕਰ ਰਿਹਾ ਮੈਂ, ਸਰਕਾਰੀ ਵਕੀਲ ਜਿਹੜੇ ਸਰਕਾਰ ਤਰਫੋਂ ਖੜ੍ਹੇ ਕੀਤੇ ਗਏ ਨੇ, ਉਹਨਾਂ ਵਕੀਲਾਂ ਦਾ ਵੀ ਬਹੁਤ ਵੱਡਾ ਦਾਅਵਾ ਹੈ ਕਿ ਭਾਈ Bikram Singh Majithia ਲੰਬੇ ਟਾਈਮ ਲਈ ਜੇਲ੍ਹ ਜਾਣਗੇ, ਕਿਉਂਕਿ ਉਹਨਾਂ ਕੋਲ ਜਿਹੜੇ ਤਿੰਨ ਫਿਗਰ ਤੁਹਾਨੂੰ ਸੁਬਹ ਵਾਲੀ ਵੀਡੀਓ ਦੇ ਵਿੱਚ ਦੱਸੇ ਸੀ, ਉਹੀ ਦਰਅਸਲ ਦੇ ਵਿੱਚ Bikram Singh Majithia ਨੂੰ ਫਸਾਉਣ ਜਾ ਰਹੇ ਨੇ। ਪਹਿਲਾ ਫਿਗਰ ਉਹੀ ਆ ਕਿ 161 ਕਰੋੜ, ਦੂਜਾ ਹੈਗਾ ਜਿਹੜਾ ਕਿ 263 ਕਰੋੜ, ਤੀਸਰਾ 141 ਕਰੋੜ ਦਾ। ਇਹ ਬਿਲਕੁਲ ਪੈਸਾ ਜਿਹੜਾ ਇਹਨਾਂ ਦੇ ਖਾਤਿਆਂ ਦੇ ਵਿੱਚ ਮੌਜੂਦ ਪਾਇਆ ਗਿਆ ਸੀ। ਇਸ ਕਰਕੇ ਸਰਕਾਰੀ ਵਕੀਲਾਂ ਔਰ ਵਿਜੀਲੈਂਸ ਨੇ ਬਹੁਤ ਵੱਡੇ ਭਰੋਸੇ ਦੇ ਨਾਲ ਕਿਹਾ ਸੀ ਕਿ Bikram Singh Majithia ਲੰਬੇ ਟਾਈਮ ਲਈ ਜੇਲ੍ਹ ਕੱਟੂਗਾ। ਇਸ ਲਈ ਪੰਜਾਬ ਦੀ ਸਰਕਾਰ ਨੇ ਕਿਹਾ ਸੀ ਕਿ ਅਸੀਂ ਪੱਕੇ ਪੈਰਾਂ ਤੇ ਹੋ ਕੇ ਮਜੀਠੀਆ ਚੱਕਿਆ ਤੇ ਹੁਣ ਅਸੀਂ ਇਹਨੂੰ ਨਹੀਂ ਛੱਡਾਂਗੇ। ਤਾਂ ਦੂਜੇ ਪਾਸੇ ਬਿਕਰਮ ਮਜੀਠੀਆ ਦੇ ਵਕੀਲ ਔਰ ਉਹਨਾਂ ਦੀ ਧਰਮ ਪਤਨੀ ਜਾਂ ਫਿਰ ਅਕਾਲੀ ਦਲ ਦੇ ਪ੍ਰਧਾਨ ਇਹਨਾਂ ਦੇ ਸੁਖਬੀਰ ਸਿੰਘ ਬਾਦਲ, ਉਹ ਬਹੁਤ ਵੱਡੇ ਵੱਡੇ ਦਾਅਵੇ ਕਰਦੇ ਸੀ। ਕਹਿੰਦੇ ਵੀ Bikram Singh Majithia ਨਾ ਤਾਂ ਚਿੱਟੇ ਦਾ ਤਸਕਰ ਹੈ ਔਰ ਨਾ ਕੋਈ ਬੇਨਾਮੀ ਸਾਡੇ ਕੋਲ ਸੰਪਤੀ ਹੈ। ਪਰ ਦਰਅਸਲ ਦੇ ਵਿੱਚ ਕੁਛ ਨਾ ਕੁਛ ਤਾਂ ਦਾਲ ਦੇ ਵਿੱਚ ਕਾਲਾ ਹੈਗਾ। ਇਸ ਕਰਕੇ Bikram Singh Majithia ਨੂੰ ਹੁਣ 10 ਸਾਲ ਤੱਕ ਦੀ ਸਜ਼ਾ ਭੋਗਣੀ ਪੈਣੀ ਹੈ, ਕਿਉਂਕਿ ਇਹਨਾਂ ਗੱਲਾਂ ਦੇ ਵਿੱਚ ਇਕੱਲਾ ਪੰਜਾਬ ਦੀ ਸਰਕਾਰ ਦਾ ਕਸੂਰ ਨਹੀਂ, ਪੰਜਾਬ ਦੇ ਲੋਕ ਦਰਅਸਲ ਦੇ ਵਿੱਚ ਇਸੇ ਗੱਲ ਦੇ ਵਿੱਚ ਪੂਰੇ ਪੰਜਾਬ ਦੇ ਲੋਕ ਸ਼ਾਮਲ ਨੇ। ਉਹ ਕਹਿੰਦੇ ਆ Bikram Singh Majithia ਨੂੰ ਡਿਬਰੂਗੜ੍ਹ ਭੇਜੋ, ਕੋਈ ਕਹਿੰਦਾ ਇਹਨੂੰ ਮੌਤ ਦੀ ਸਜ਼ਾ ਦਿਓ। ਤਾਂ ਹੁਣ ਪੰਜਾਬ ਦੀ ਸਰਕਾਰ ਕਿਤੇ ਨਾ ਕਿਤੇ ਉਹਨੂੰ 10 ਸਾਲ ਦੀ ਸਜ਼ਾ ਦੇ ਸਕਦੀ ਹੈ। ਤਾਂ ਠੀਕ ਹੈ।
ਓਕੇ ਜੀ, ਇਹ ਰਿਪੋਰਟ ਵੇਖੀ ਏ। ਇੱਥੇ ਜੀ ਬਿਕਰਮ ਮਜੀਠੀਏ ਦੇ ਜਿਹੜਾ ਬਹੁਤ ਵੱਡਾ ਝਟਕਾ ਉਹਨੂੰ ਲੱਭਿਆ, ਕਿਉਂਕਿ ਇੱਥੇ ਜਿਹੜੀ ਦਰਖਾਸਤ ਸੀ ਉਹ ਪਾਈ ਗਈ ਸੀ, ਜ਼ਮਾਨਤ ਦੀ ਦਰਖਾਸਤ, ਉਹ ਜਿਹੜੀ ਹੈ ਹਜੇ ਉਹਨੂੰ ਐਕਸੈਪਟ ਨਹੀਂ ਕੀਤਾ ਗਿਆ। ਤੇ ਇੱਥੇ ਇਹਨਾਂ ਨੇ ਬਹੁਤ ਅਹਿਮ ਕਿਸਮ ਦੀ ਗੱਲ ਕੀਤੀ ਕਿ ਅੱਗੇ ਇਹਨੂੰ ਜਿਹੜਾ ਬਹੁਤ ਦੇਰ ਤੱਕ ਇਹ ਜੇਲ੍ਹ ਦੇ ਵਿੱਚ ਮਜੀਠੀਆ ਰਹਿਣ ਵਾਲਾ ਹੈ। ਨਾਲ ਹੀ ਇਹਨਾਂ ਨੇ ਇਹਨਾਂ ਦੇ ਉਹ ਚਾਰਜਿਸ ਵੀ ਦੱਸੇ ਕਿ ਨਾਲ ਇਹਨਾਂ ਨੇ ਜਿਹੜੀ ਕਰਪਸ਼ਨ ਕੀਤੀ ਹੈ ਉਹ ਵੀ ਇਹਨਾਂ ਦੇ, ਠੀਕ ਹੈ, ਖਾਤੇ ਦੇ ਵਿੱਚ ਜਿਹੜਾ ਲਿਖਿਆ ਗਿਆ ਹੈ, ਉਹ ਸਾਰਾ ਕੁਝ ਐਡ ਹੋਇਆ ਹੈ। ਤੇ ਉਹਨੂੰ ਲੈ ਕੇ ਹੁਣ ਬਿਕਰਮ ਮਜੀਠੀਆ ਨੂੰ 10 ਸਾਲ ਦੀ ਸਜ਼ਾ ਜਿਹੜੀ ਹੈ ਪੱਕੀ ਸੁਣਾਈ ਜਾਣ ਵਾਲੀ ਹੈ। ਤੇ ਨਾਲ ਇੱਥੇ ਇਹਨਾਂ ਨੇ, ਠੀਕ ਹੈ, ਇਸ ਕੁੜੀ ਦੀ ਗੱਲ ਕੀਤੀ, Amandeep Kaur ਦੀ, ਜਿਹਦੇ ਜਿਹੜੇ ਨੇ ਕਨੈਕਸ਼ਨਸ ਜਿਹੜੇ ਨੇ ਮਿਲਦੇ ਨੇ ਬਿਕਰਮ ਮਜੀਠੀਆ ਦੇ ਨਾਲ। ਇੱਥੇ ਜੀ ਕਿਸ ਤਰ੍ਹਾਂ Sukhbir Badal ਨੇ Amandeep Kaur ਨੂੰ ਇਸਤੇਮਾਲ ਕੀਤਾ ਤੇ ਕਿਸ ਤਰ੍ਹਾਂ ਅਮਨਦੀਪ ਦਾ ਇਸਤੇਮਾਲ ਕਰਕੇ ਉਹ ਕਿਹੋ ਜਿਹੇ ਕੰਮ ਉਹਦੇ ਕੋਲੋਂ ਲੈਣਾ ਚਾਹੁੰਦਾ ਸੀ ਤੇ ਜਿਹੜੀ ਗੌਰਮਿੰਟ ਏ ਉਹਨੂੰ ਜਿਹੜਾ ਇੱਕ ਧੱਬਾ ਜਿਹੜਾ ਇੱਕ ਲਾਣਾ ਚਾਹੁੰਦਾ ਸੀ ਕਿ ਇਹ ਗੌਰਮਿੰਟ ਜਿਹੜਾ ਸਹੀ ਕੰਮ ਨਹੀਂ ਕਰਦੀ ਪਈ। ਤੇ ਇਹਦੇ ਕਰਕੇ ਇਸ ਕੁੜੀ ਨੂੰ ਵੀ ਜੇਲ੍ਹ ਦੇ ਵਿੱਚ ਰੱਖਿਆ ਗਿਆ ਹੈ ਤੇ ਕਿਹਾ ਜਾਂਦਾ ਪਿਆ ਕਿ ਹਜੇ ਇਹਨੂੰ ਜੇਲ੍ਹੋਂ ਬਾਹਰ ਨਹੀਂ ਕੱਢਿਆ ਜਾਏਗਾ। ਬਹੁਤ ਅਹਿਮ ਕਿਸਮ ਦੀ ਹੋਈ ਏ progress. ਇੱਥੇ ਬਿਕਰਮ ਮਜੀਠੀਆ ਨੂੰ ਕੰਟੀਨਿਊਸਲੀ ਜਿਹੜਾ ਹੈ, ਠੀਕ ਹੈ, ਨਾਉਮੀਦੀ ਫੇਸ ਕਰਨਾ ਪੈਂਦੀ ਪਈ ਹੈ, ਕਿਉਂਕਿ ਇੱਥੇ ਉਹਨਾਂ ਨੂੰ ਉਮੀਦ ਸੀ ਕਿ ਜ਼ਮਾਨਤ ਜਿਹੜੀ ਉਹ ਹੋ ਜਾਏਗੀ ਤੇ ਬਿਕਰਮ ਮਜੀਠੀਆ ਜਿਹੜਾ ਬਾਹਰ ਆ ਜਾਏਗਾ। ਬਟ ਇੱਥੇ ਅੱਗੇ ਮਜ਼ੀਦ ਜਿਹੜੇ ਅਦਾਲਤ ਨੇ ਕੀ ਹੁਕਮ ਜਾਰੀ ਕੀਤੇ ਨੇ, ਤੁਹਾਡੇ ਨਾਲ ਮਜ਼ੀਦ ਡਿਟੇਲ ਵੀ ਸ਼ੇਅਰ ਕਰਾਂਗੇ। ਤੁਸੀਂ ਸਟੇ ਟਿਊਨ ਰਹਿਣਾ ਹੈ। ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਲਾਜ਼ਮੀ ਕਰੋ।